ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨਪ੍ਰੀਤ ਕੌਰ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਇਸ ਵੇਲੇ ਦੀ ਅਹਿਮ ਖਬਰ ਦੇ ਨਾਲ, ਜਿੱਥੇ ਬਠਿੰਡਾ ਦੇ ਪਿੰਡ ਮੌੜ ਕਲਾਂ 'ਚ ਨਸ਼ੇ ਦਾ ਵੱਖਰੇ ਢੰਗ ਨਾਲ ਵਿਰੋਧ ਹੋਇਆ ਹੈ। ਪਿੰਡ ਦੇ ਲੋਕਾਂ ਨੇ ਕੰਧਾਂ ਤੇ ਸਲੋਗਨ ਲਿਖੇ ਨੇ ਤੇ ਕੰਧਾਂ ਤੇ ਲਿਖਿਆ ਇੱਥੇ ਸ਼ਰੇਆਮ ਵਿਕਦਾ ਹੈ ਚਿੱਟਾ। ਕੰਧਾਂ ਤੇ ਸਲੋਗਨ ਲਿਖ ਕੇ ਰੋਸ ਜਤਾਇਆ ਗਿਆ ਹੈ। ਪੁਲਿਸ ਤੇ ਵੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਪਿੰਡ ਵਾਸੀਆਂ ਵੱਲੋਂ ਵੀ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦੀ ਮੰਗ। ਪੁਲਿਸ ਨੇ ਜੋ ਹੈ ਮੌਕੇ ਤੇ ਪਹੁੰਚ ਕੇ ਸਲੋਗਨ ਤਾਂ ਮਿਟਾਏ, ਪਰ ਇੱਥੇ ਪਿੰਡ ਵਾਸੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਪਿੰਡਾਂ ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ ਪੁਲਿਸ ਮਦਦ ਕਰੇ। ਪੁਲਿਸ ਤੇ ਕਾਰਵਾਈ ਨਾ ਕਰਨ ਦੇ ਵੀ ਇੱਥੇ ਇਲਜ਼ਾਮ ਲੱਗੇ ਨੇ ਤੇ ਰੋਸ ਵਜੋਂ ਇੱਥੇ ਪਿੰਡ ਦੇ ਵਿੱਚ ਲੋਕਾਂ ਦੇ ਵੱਲੋਂ ਕੰਧਾਂ ਦੇ ਉੱਤੇ ਸਲੋਗਨ ਲਿਖ ਦਿੱਤੇ ਗਏ ਨੇ ਕਿ ਇੱਥੇ ਸ਼ਰੇਆਮ ਨਸ਼ਾ ਵਿਕਦਾ ਹੈ।
ਪੰਜਾਬ ਪੁਲਿਸ ਨੇ ਬੇਸ਼ੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਪਰੰਤੂ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਮੌੜ ਕਲਾਂ, ਜਿੱਥੇ ਪੋਸਟਰ ਲੱਗੇ ਹੈ ਕਿ ਇੱਥੇ ਚਿੱਟਾ ਸ਼ਰੇਆਮ ਵਿਕਦਾ। ਪੁਲਿਸ ਨੇ ਬੇਸ਼ੱਕ ਉਹਨਾਂ ਪੋਸਟਰਾਂ ਤੇ ਕਾਲਖ ਫੇਰ ਦਿੱਤੀ ਹੈ, ਪਰੰਤੂ ਨਸ਼ਾ ਬੰਦ ਹੋਇਆ ਜਾਂ ਨਹੀਂ ਹੋਇਆ ਇਸ ਦਾ ਪਤਾ ਨਹੀਂ। ਪਰ ਪਿੰਡ ਦੇ ਲੋਕ ਹੈ ਜਿਹੜੇ ਕਾਫੀ ਔਖੇ ਹੈ। ਬਾਈ ਜੀ, ਪੋਸਟਰ ਲਾਉਣ ਦੀ ਕੀ ਲੋੜ ਪੈ ਗਈ ਸੀ ਜਿਹੜਾ ਮਾਟੋ ਲਿਖੇ ਹੋਏ ਆ?
ਇਹ ਲੋੜ ਤਾਂ ਤੁਸੀਂ ਐ ਮੰਨ ਲਓ ਜੀ ਵੀ ਜਿਹਦੇ ਘਰੇ ਬੱਚੇ ਜਿਹਦੇ ਮਰ ਰਹੇ ਆ ਜੀ, ਉਹ ਉਹਨਾਂ ਕੋਲੋਂ ਐਂ ਲਾ ਲਓ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਕਰ ਥੱਕ ਗਏ, ਉਹ ਸਰਕਾਰ ਨੂੰ ਗੁਹਾਰਾਂ ਲਾ ਲਾ ਥੱਕ ਗਏ ਜੀ। ਜਦੋਂ ਇਹ ਚੀਜ਼ ਦਾ ਕੋਈ ਹੱਲ ਹੀ ਨਹੀਂ ਹੋਇਆ, ਅੱਕੇ ਹੋਏ ਨੇ। ਜਿਹੜੇ ਬੰਦੇ ਨੇ ਵੀ ਕੀਤਾ, ਬਹੁਤ ਚੰਗਾ ਕੰਮ ਕੀਤਾ ਜੀ। ਉਹਦੇ ਨਾਲ ਕੁਛ ਨਾ ਕੁਛ ਸਰਕਾਰ ਦੀਆਂ ਲਾ ਲਓ, ਕੋਈ ਪੁਲਿਸ ਦੀਆਂ ਲਾ ਲਓ, ਵੀ ਕੁਛ ਨਾ ਕੁਛ ਤਾਂ ਅੱਖਾਂ ਖੁੱਲ੍ਹੀਆਂ।
ਕਿੰਨਾ ਕੁ ਨਸ਼ਾ ਹੈ ਜਿਹੜੇ?
ਨਸ਼ਾ ਤਾਂ ਜੀ ਬਹੁਤ ਹੀ ਜ਼ਿਆਦਾ ਹੈ ਚਿੱਟਾ। ਤੁਸੀਂ ਐਂ ਲਾ ਲਓ ਵੀ ਜਿੰਨਾ ਕਹੋਗੇ ਤੁਸੀਂ ਓਨਾ ਚਿੱਟਾ ਮਿਲ ਸਕਦਾ।
ਨਾ ਤਾਂ ਬੱਚੇ ਸੇਫ ਹੈ ਕੋਈ ਇੱਥੇ, ਸਾਡੀ ਗਲੀ 'ਚ ਕੋਈ ਬੱਚਾ ਨਹੀਂ ਸੇਫ ਹੈਗਾ ਪਹਿਲੇ ਨੰਬਰ, ਕਿਉਂਕਿ ਚਿੱਟੇ ਵਾਲੇ ਆਉਂਦੇ ਆ, ਮੋੜਾਂ ਤੇ ਖੜਦੇ ਆ, ਫੜ ਕੇ ਵੇਚਦੇ ਆ, ਮੁੜ ਜਾਂਦੇ ਆ। ਨਾ ਹੀ ਪੁਲਿਸ ਇਹ ਕੁਛ ਕਰ ਸਕਦੀ ਆ, ਆ ਜਾਂਦੀ ਆ ਪੁਲਿਸ, ਮੁੜ ਜਾਂਦੀ ਆ।
ਹੂੰ
ਠੀਕ ਆ, ਸਕੂਲ 'ਚ ਬੱਚੇ ਪੜ੍ਹਦੇ ਆ, ਸਾਡੇ ਬੱਚੇ ਖਰਾਬ ਹੋਣਗੇ ਕੱਲ੍ਹ ਨੂੰ, ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਵਾਂਗੇ, ਇਹ ਦੱਸੋ।
ਕਿੰਨੇ ਕਿੰਨੇ ਕੁ ਜਿਹੜੇ ਬੱਚੇ ਹੈ ਜਿਹੜੀ ਚਿੱਟੇ ਦੀ ਲਪੇਟ 'ਚ ਆ ਗਏ, ਜਿਸ ਕਰਕੇ ਇਹ ਪੋਸਟਰ ਲੱਗਣੇ ਪਏ?
ਬਹੁਤ ਜ਼ਿਆਦਾ ਬੱਚੇ ਮਰ ਗਏ ਜੀ ਸਾਡੀ ਗਲੀ 'ਚ, ਸਾਰਾ ਬਹੁਤ ਜ਼ਿਆਦਾ ਬੱਚੇ ਗੁਜ਼ਰ ਗਏ।
ਤਕਰੀਬਨ ਸਾਰਾ ਪਿੰਡ ਹੀ ਹੈ ਜੀ, ਇਹ ਲਾ ਲਓ ਵੀ ਜਿੰਨੇ ਬੱਚੇ ਆ ਤਕਰੀਬਨ ਸਾਰੇ ਇਹਦੀ ਚਪੇਟ ਦੇ ਵਿੱਚ ਆ ਚੁੱਕੇ ਆ।
ਕੁਛ ਤਾਂ ਨਸ਼ੇ ਦੀ ਲਪੇਟ 'ਚ ਆਏ ਜਿਹੜੇ, ਕੁਛ ਤਾਂ ਗੁਜ਼ਰ ਗਏ। ਚੱਲ ਵੈਸੇ ਟੀਕੇ ਲਾ ਲਾ ਕੇ ਇਹ ਚਿੱਟਾ ਨਹੀਂ ਬੰਦ ਹੋਇਆ ਬੰਦ। ਠੀਕ ਹੈ, ਸਾਡੀ ਤਾਂ ਇਹੀ ਸਰਕਾਰ ਨੂੰ ਅਪੀਲ ਆ ਵੀ ਇਹ ਚਿੱਟਾ ਬੰਦ ਕਰੋ, ਇਹ ਤੁਸੀਂ ਮਾੜਾ ਜਿਹਾ ਨਸ਼ਿਆਂ ਨੂੰ ਨੱਥ ਪਾਓ।
ਤੇ ਹੁਣ ਪੁਲਿਸ ਆਈ ਸੀ ਆ ਜਿਹੜੇ ਤੁਸੀਂ ਪੋਸਟਰ ਲੱਗੇ ਆ ਇਹ ਤੇ ਕਾਲਖ ਫੇਰ ਗਈ ਕੋਈ?
ਇਹ ਪੁਲਿਸ ਦਾ ਤੁਸੀਂ ਲਾ ਲਓ ਜੀ ਵੀ।
ਇਹ ਤਾਂ ਫਿਰ ਗਲਤ ਹੈ ਹੀ ਪੁਲਿਸ ਦਾ ਨਾ, ਇਹਨਾਂ ਨੇ ਜਾਣ ਕੇ ਫਿਰ ਫਿਰ ਪੁਲਿਸ ਵਾਲਿਆਂ ਨੇ ਤਾਂ ਵੀ ਮੰਨ ਲਾ ਵੀ ਅਸੀਂ ਮੰਨ ਲਾ ਕੋਈ ਵੀ ਲਿਖਤਾ ਕਿਸੇ ਨੇ ਵੀ, ਉਹਨਾਂ ਨੇ ਮਿਟਾਉਣ ਦੀ ਕੋਸ਼ਿਸ਼ ਕਿਉਂ ਕੀਤੀ ਆ?
ਕੀ ਕਹੋਗੇ ਬਾਪੂ, ਚਿੱਟਾ ਜਿਹੜਾ ਵਿਕਦਾ ਹੈ, ਕਿੰਨੇ ਕੁ ਬੱਚੇ ਆ ਜਿਹੜੀ ਇਸ ਦੇ ਪੀੜਤ ਨੇ?
ਇਹ ਤਾਂ ਬਹੁਤ ਜ਼ਿਆਦਾ ਹੈ ਜੀ।
ਮੰਨ ਲਓ ਹਜ਼ਾਰ ਚੋਂ ਇੱਕ ਅੱਧਾ ਬੱਚਾ ਹੀ ਬਚਿਆ ਹੋਊਗਾ, ਬਾਕੀ ਸਾਰੇ ਬੱਚੇ ਇਹ ਲੋਕਾਂ ਨੇ ਨਸ਼ਿਆਂ 'ਤੇ ਲਾ ਤੇ। ਬਾਹਰੋਂ ਆ ਕੇ ਵੀ ਇੱਥੇ ਵੇਚ ਕੇ ਜਾਂਦੇ ਆ। ਮੰਨ ਲਓ ਪੁਲਿਸ ਪੁਲਿਸ ਤਾਂ ਕੰਟਰੋਲ ਨਹੀਂ ਕਰ ਰਹੀ। ਵੀ ਆਮ ਹੁਣ ਪਬਲਿਕ ਕੋਈ ਕਮੇਟੀ ਬਣੇ।
ਪੰਦਰਾਂ ਪੰਦਰਾਂ ਸਾਲ ਦੇ ਨੇ ਬੱਚੇ
ਹਾਂ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਬੱਚੇ ਖਰਾਬ ਕਰੇ ਪਏ ਆ।
ਤੇ ਜਿਹੜੇ ਵੇਚਦੇ ਵੀ ਆ, ਉਹ ਵੀ ਨਹੀਂ।
ਹਾਂ।
ਬਿਲਕੁਲ, ਕਹਿੰਦੇ ਹੋਮ ਡਿਲੀਵਰੀ ਹੈ। ਮਾਤਾ ਨੇ ਸਾਡੇ ਨਾਲ, ਉਹਨਾਂ ਤੋਂ ਪੁੱਛਦੇ ਆ। ਮਾਤਾ, ਕਿੰਨਾ ਕੁ ਚਿੱਟਾ ਹੈ ਜਿਹੜੇ ਪੋਸਟਰ ਲਾਉਣੇ ਪਏ?
ਬਹੁਤ ਚਿੱਟਾ ਵਿਕਦਾ ਵੀਰ, ਬਹੁਤ ਚਿੱਟਾ ਵਿਕਦਾ ਇੱਥੇ, ਸ਼ਰੇਆਮ ਵਿਕਦਾ।
ਉੱਚੀ ਬੋਲੋ ਥੋੜਾ ਜਿਹਾ। ਹੂੰ
ਜਵਾਕਾਂ ਨੂੰ ਪੰਦਰਾਂ ਪੰਦਰਾਂ ਸਾਲ ਦਿਆਂ ਨੂੰ ਲਾ ਰੱਖਿਆ ਵੀ ਸਾਡਾ ਚਿੱਟਾ ਸਪਲਾਈ ਕਰੋ। ਆਪ ਨਹੀਂ ਨਿਕਲਦੀਆਂ ਬਾਹਰ, ਤੀਵੀਆਂ ਵੀ ਵੇਚਦੀਆਂ, ਬੰਦੇ ਵੀ ਵੇਚਦੇ ਆ। ਭਾਵੇਂ ਤੂੰ ਪੰਜ ਲੱਖ ਦਾ ਲੈ ਲਾ, ਪੁਲਿਸ ਸਾਡੀ ਕੋਈ ਨਹੀਂ ਗੱਲ ਸੁਣਦੀ। ਆਉਂਦੇ ਆ, ਗੇੜਾ ਮਾਰ ਕੇ ਮੁੜ ਜਾਂਦੇ ਆ। ਜੇ ਭਰ ਦਿੰਦੀਆਂ ਨਾ, ਮੁੜ ਜਾਂਦੇ ਆ। ਉਹਨਾਂ ਨੂੰ ਕੀ ਲੋੜ ਆ ਅੱਗੇ ਜਾਣ ਦੀ?
ਤੇ ਅਗਲੀ ਖਬਰ ਦੇ ਵੱਲ ਵਧਦੇ ਹਾਂ, ਜਿੱਥੇ ਮੋਗਾ ਦੇ ਪਿੰਡ ਘੋਲੀਆ ਖੁਰਦ ਦੇ ਵਿੱਚ ਅਨੋਖਾ ਮੁਕਾਬਲਾ ਚੱਲ ਰਿਹਾ ਹੈ। ਇੱਥੇ ਵਿਹਲੇ ਰਹਿਣ ਵਾਲਿਆਂ ਦਾ ਮੁਕਾਬਲਾ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਸਿਰਫ ਚਾਰ ਪ੍ਰਤੀਯੋਗੀ ਹੀ ਬਚੇ ਨੇ। ਚੌਵੀ ਘੰਟਿਆਂ ਬਾਅਦ ਸਿਰਫ ਇਹ ਚਾਰ ਪ੍ਰਤੀਯੋਗੀ ਬਚੇ ਨੇ। ਸੱਤਰ ਤੋਂ ਵੱਧ ਲੋਕਾਂ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਸੀ। ਸੋ ਪਿਛਲੇ ਚੌਵੀ ਘੰਟਿਆਂ ਤੋਂ ਹੀ ਮੁਕਾਬਲਾ ਚੱਲ ਰਿਹਾ ਹੈ ਤੇ ਜੋ ਸਭ ਤੋਂ ਵੱਧ ਤੇ ਸਭ ਤੋਂ ਵੱਡਾ ਵਿਹਲਾ ਹੋਏਗਾ, ਉਹਨੂੰ ਇਨਾਮ ਦਿੱਤਾ ਜਾਏਗਾ। ਮੋਗਾ ਦੇ ਪਿੰਡ ਘੋਲੀਆ ਖੁਰਦ ਦੇ ਵਿੱਚ ਇਹ ਜਿਹੜਾ ਅਨੋਖਾ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਮੁਕਾਬਲਾ ਉਹਨਾਂ ਲੋਕਾਂ ਲਈ ਹੈ ਜੋ ਆਪਣੇ ਆਪ ਨੂੰ ਸਭ ਤੋਂ ਵੱਡਾ ਵਿਹਲਾ ਅਖਵਾਉਣ ਦੇ ਸ਼ੌਕੀਨ ਨੇ ਤੇ ਇਸ ਕੰਪੀਟੀਸ਼ਨ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਡੇ ਵਿਹਲੇ ਤੇ ਮੋਹਰ ਲੱਗੇਗੀ। ਹਾਲਾਂਕਿ ਆਮ ਭਾਸ਼ਾ ਦੇ ਵਿੱਚ ਵਿਹਲਾ ਉਸ ਨੂੰ ਕਿਹਾ ਜਾਂਦਾ ਹੈ ਜੋ ਕੁਝ ਵੀ ਨਹੀਂ ਕਰਦਾ। ਕਈ ਵਾਰ ਤਾਂ ਕਿਸੇ ਨੂੰ ਵਿਹਲਾ ਕਹਿਣ ਨਾਲ ਵਿਵਾਦ ਤੱਕ ਖੜਾ ਹੋ ਜਾਂਦਾ ਹੈ, ਪਰ ਮੋਗਾ ਦੇ ਪਿੰਡ ਘੋਲੀਆ ਖੁਰਦ ਦੇ ਇਸ ਮੁਕਾਬਲੇ 'ਚ ਪਹਿਲੇ ਸਥਾਨ ਤੇ ਰਹਿਣ ਵਾਲੇ ਨੂੰ ਇੱਕ ਸਾਈਕਲ ਅਤੇ ਪੰਤਾਲੀ ਸੌ ਰੁਪਏ ਮਿਲਣਗੇ। ਦੂਜੇ ਨੰਬਰ ਤੇ ਵਿਹਲੇ ਰਹਿਣ ਵਾਲੇ ਨੂੰ ਪੱਚੀ ਸੌ ਰੁਪਏ ਅਤੇ ਤੀਜਾ ਇਨਾਮ ਪੰਦਰਾਂ ਸੌ ਰੁਪਏ ਮਿਲੇਗਾ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਛੇ ਜਾਂ ਚਾਰ ਜੋ ਬੱਚੇ ਨੇ ਪ੍ਰਤੀਯੋਗੀ, ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਵਿਹਲਾ ਕੌਣ ਹੋਵੇਗਾ ਤੇ ਕੌਣ ਇਨਾਮ ਲੈ ਕੇ ਜਾਏਗਾ।
ਚੌਵੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਲੇਕਿਨ ਹਜੇ ਵੀ ਵਿਹਲੇ ਰਹਿਣ ਦੇ ਮੁਕਾਬਲਿਆਂ ਦੇ ਵਿੱਚ ਪੰਜ ਉਮੀਦਵਾਰ ਡਟੇ ਬੈਠੇ ਨੇ। ਇਹਨਾਂ ਦੇ ਵਿੱਚੋਂ ਵਿਜੇਤਾ ਕੌਣ ਹੋਏਗਾ, ਦੇਖਣਾ ਹੋਏਗਾ। ਲੇਕਿਨ ਬਹੁਤ ਔਖੀ ਗੱਲ ਹੈ ਕਿ ਚੌਵੀ ਘੰਟੇ ਤੋਂ ਉੱਪਰ ਹੋ ਗਏ, ਨਾ ਸੋਣਾ, ਨਾ ਵਾਸ਼ਰੂਮ ਜਾਣਾ, ਥੋੜਾ ਬਹੁਤ ਖਾਧਾ ਪੀਤਾ, ਨਾ ਗੇਮ ਖੇਡਣੀ ਹੈ, ਬਿਲਕੁਲ ਵਿਹਲੇ ਬਹਿਣਾ ਬੜਾ ਮੁਸ਼ਕਿਲ ਕੰਮ ਹੈ। ਔਰ ਅੱਜ ਇਸ ਮੁਕਾਬਲੇ ਦੇ ਵਿੱਚ ਪੰਜ ਜਿਹੜੇ ਉਮੀਦਵਾਰ ਨੇ, ਪੰਜ ਜਿਹੜੇ ਪ੍ਰਤੀਯੋਗੀ ਨੇ, ਹਜੇ ਵੀ ਡਟੇ ਹੋਏ ਨੇ। ਤਸਵੀਰਾਂ ਕੱਲ ਤੁਹਾਨੂੰ ਮੈਂ ਦਿਖਾਈਆਂ ਸੀਗੀਆਂ ਕਿ ਕਿਸ ਤਰ੍ਹਾਂ ਗੱਦੇ ਵਿਛਾਏ ਹੋਏ ਸੀਗੇ ਔਰ ਇਸ ਮੁਕਾਬਲੇ ਦੇ ਵਿੱਚ ਸੱਤਰ ਦੇ ਕਰੀਬ ਜਿਹੜੇ ਨੇ ਲੋਕ ਉੱਥੇ ਪਹੁੰਚੇ ਸੀ, ਚਾਹੇ ਉਹ ਲੇਡੀਜ਼ ਹੋਣ, ਚਾਹੇ ਉਹ ਬੱਚੇ ਹੋਣ, ਚਾਹੇ ਉਹ ਬਜ਼ੁਰਗ ਹੋਣ। ਲੇਕਿਨ ਹੁਣ ਚੌਵੀ ਘੰਟੇ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਇਸ ਮੁਕਾਬਲੇ ਦੇ ਵਿੱਚ ਪੰਜ ਪ੍ਰਤੀਯੋਗੀ ਜਿਹੜੇ ਰਹਿ ਗਏ ਨੇ, ਪੂਰੀ ਨਿਗਾਹ ਉਹਨਾਂ ਤੇ ਰੱਖੀ ਜਾਂਦੀ ਹੈ ਤਾਂ ਕਿ ਨਾ ਕੋਈ ਸੋ ਸਕੇ, ਨਾ ਕੋਈ ਫੋਨ ਇਸਤੇਮਾਲ ਕਰ ਸਕੇ, ਨਾ ਕੋਈ ਵਾਸ਼ਰੂਮ ਜਾ ਸਕੇ। ਹਰ ਤਰ੍ਹਾਂ ਦੀ ਨਿਗਾਹ ਜਿਹੜੀ ਹੈ ਰੱਖੀ ਜਾ ਰਹੀ ਹੈ। ਵੀਡੀਓ ਸਾਰੀ ਰਾਤ ਜਿਹੜੀ ਹੈ ਬਣਦੀ ਰਹੀ ਹੈ। ਸਾਰੀ ਰਾਤ ਕੋਈ ਵੀ ਨਹੀਂ ਇਹਨਾਂ ਚੋਂ ਸੁੱਤਾ। ਜਿਹੜੇ ਪੰਜ ਪ੍ਰਤੀਯੋਗੀ ਬੈਠੇ ਨੇ। ਇਹ ਬਾਈ ਜੀ ਦੇ ਨਾਲ ਕੱਲ੍ਹ ਵੀ ਸਾਡੀ ਗੱਲ ਹੋਈ ਸੀਗੀ। ਕੱਲ੍ਹ ਜਦੋਂ ਸ਼ੁਰੂਆਤ ਹੋਈ ਸੀਗੀ, ਇਹਨਾਂ ਦਾ ਕਹਿਣਾ ਸੀਗਾ ਕਿ ਦੇਖਦੇ ਹਾਂ ਕਪੈਸਿਟੀ ਕਿੰਨੀ ਹੈ ਔਰ ਬੈਠਣਗੇ ਦੋ ਦਿਨ ਤੱਕ, ਲੇਕਿਨ ਹਜੇ ਵੀ ਬੈਠੇ ਹੋਏ ਆ। ਅੱਖਾਂ 'ਚ ਨੀਂਦ ਵੀ ਨਜ਼ਰ ਨਹੀਂ ਆ ਰਹੀ, ਅੱਖਾਂ ਭਾਵੇਂ ਜ਼ਰੂਰ ਲਾਲ ਹੋਈਆਂ ਕਈ ਪ੍ਰਤੀਯੋਗੀਆਂ ਦੀਆਂ, ਲੇਕਿਨ ਹਜੇ ਵੀ ਡਟੇ ਬੈਠੇ ਨੇ। ਉਮੀਦ ਇਹੀ ਹੈ ਕਿ ਸਾਰੇ ਜਿਹੜੇ ਪ੍ਰਤੀਯੋਗੀ ਬੈਠੇ ਨੇ ਕਿ ਸਾਈਕਲ ਅਸੀਂ ਲੈ ਕੇ ਜਾਵਾਂਗੇ। ਪਹਿਲਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਹੈ, ਕਿੰਨੀ ਦੇਰ ਤੋਂ ਬੈਠੇ ਨੇ। ਭਾਜੀ, ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਸੀ ਤੁਸੀਂ?
ਸਰਬਜੀਤ ਸਿੰਘ ਜੀ, ਸਾਬਕਾ ਫੌਜੀ, ਅਤੇ ਪਿੰਡ ਮੇਰਾ ਮੋਰਾਂਵਾਲੀ ਹੈ, ਵੈਸੇ ਰਿਹਾਇਸ਼ ਮੋਗੇ ਹੈ ਮੇਰੀ, ਮੈਂ ਮੋਗੇ ਤੋਂ ਆਇਆ ਜੀ।
ਅੱਛਾ, ਫੌਜੀ ਸਾਹਿਬ ਹੋ ਤੁਸੀਂ, ਫਿਰ ਤਾਂ ਬਹੁਤ ਪ੍ਰੈਕਟਿਸ ਹੋਣੀ ਹੈ ਕਿ ਬੈਠਣ ਦੀ।
ਜੀ ਬਿਲਕੁਲ।
ਰਾਤ ਨੀਂਦ ਨਹੀਂ ਆਈ?
ਨਹੀਂ, ਬਿਲਕੁਲ ਨਹੀਂ ਸਰ।
ਅੱਛਾ, ਕੀ ਕੀਤਾ ਫਿਰ? ਚੌਵੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਕੀ ਕੀਤਾ ਬਹਿ ਕੇ?
ਮੈਂ ਇੱਕ ਜਪਜੀ ਸਾਹਿਬ ਦਾ ਪਾਠ ਕੀਤਾ ਜੀ, ਸ਼ਬਦ ਹਜ਼ਾਰੇ ਕੀਤੇ, ਇੱਕ ਸੁਖਮਨੀ ਸਾਹਿਬ ਦਾ ਪਾਠ ਕੀਤਾ।
ਅੱਛਾ, ਇਸ ਏਜ 'ਚ ਆ ਕੇ ਕਿਤੇ ਨਾ ਕਿਤੇ ਵਾਸ਼ਰੂਮ ਦੀ ਵੀ ਦਿੱਕਤ ਹੁੰਦੀ ਹੈ, ਕੋਈ ਸਮੱਸਿਆ ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ? ਹਜੇ ਵੀ ਤੁਹਾਡਾ ਚਿਹਰਾ ਐਂ ਲੱਗਦਾ ਵੀ ਜਿਵੇਂ ਫਰੈਸ਼ ਹੁੰਦੇ ਹੋ।
ਹਾਂਜੀ, ਕੋਈ ਸਮੱਸਿਆ ਨਹੀਂ ਆਈ ਬਿਲਕੁਲ।
ਕੀ ਕਹੋਗੇ ਇਸ ਮੁਕਾਬਲੇ ਬਾਰੇ, ਕੀ ਕਹੋਗੇ? ਹਜੇ ਕਿੰਨੀ ਦੇਰ ਬੈਠੋਗੇ?
ਬੜਾ ਬੜਾ ਸੋਹਣਾ ਜੀ। ਜਿੰਨੀ ਦੇਰ ਮਰਜ਼ੀ ਬੈਠਾ ਰਹੇ, ਮੈਂ ਉਨੇ ਚਿਰ ਬੈਠਾ ਰਹੂੰਗਾ ਜੀ। ਇਹਨੂੰ ਫਾਈਨਲ ਕਰਕੇ ਜਾਵਾਂਗੇ।
ਲੱਗਦਾ ਕਿ ਅੱਜ ਸਾਈਕਲ ਤੁਸੀਂ ਸਾਈਕਲ ਤੇ ਜਾਓਗੇ ਘਰੇ?
ਉਹ ਤਾਂ ਪਰਮਾਤਮਾ ਦੀ ਕਿਰਪਾ ਜੀ, ਕਿ ਕਿਹਨੂੰ ਦੇਣਾ ਪਰਮਾਤਮਾ ਨੇ ਸਾਈਕਲ।
ਹੂੰ।
ਹਾਂਜੀ, ਬਾਕੀ ਕੋਸ਼ਿਸ਼ ਪੂਰੀ ਹੈ।
ਅੱਛਾ, ਕੋਈ ਫਰਕ ਨਹੀਂ ਹੈ, ਚੌਵੀ ਘੰਟੇ ਤੋਂ ਉੱਪਰ ਤੁਸੀਂ ਝਪਕੀ ਵੀ ਨਹੀਂ ਮਾਰੀ?
ਨਹੀਂ, ਬਿਲਕੁਲ ਵੀ ਨਹੀਂ ਸਰ।
ਇਸ ਜਗ੍ਹਾ ਤੇ ਕੱਲ੍ਹ ਸੱਤਰ ਤੋਂ ਜ਼ਿਆਦਾ ਜਿਹੜੇ ਪ੍ਰਤੀਯੋਗੀ ਬੈਠੇ ਹੋਏ ਸੀਗੇ। ਚੌਵੀ ਘੰਟੇ ਵਿਹਲੇ ਬਹਿਣਾ ਬਹੁਤ ਔਖਾ ਹੈ। ਮੋਬਾਈਲ ਸਾਹਮਣੇ ਪਿਆ ਹੋਵੇ ਤੇ ਬਾਰ-ਬਾਰ ਧਿਆਨ ਮੋਬਾਈਲ ਵੱਲ ਜਾਂਦਾ ਕਿ ਚੱਕ ਲਈਏ, ਹੁਣ ਚੱਕ ਲਈਏ, ਹੁਣ ਚੱਕ ਲਈਏ, ਹੁਣ ਚੱਕ ਲਈਏ, ਲੇਕਿਨ ਚੱਕਣ ਕੌਣ ਦਿੰਦਾ ਜਦੋਂ ਨਿਗਾਹ ਉੱਪਰ ਰੱਖੀ ਹੋਵੇ। ਬਾਈ ਜੀ ਬੈਠੇ ਹੈ, ਇਹ ਵੀ ਸਾਰੀ ਰਾਤ ਇਹਨਾਂ ਤੇ ਨਿਗਾਹ ਰੱਖੀ ਹੋਊਗੀ ਤੇ ਉੱਧਰੋਂ ਕੈਮਰਾ ਵੀ ਚੱਲਦਾ ਪਿਆ, ਉਹਦੀ ਵੀ ਨਜ਼ਰ ਜਿਹੜੀ ਹੈ ਇਹਨਾਂ ਤੇ ਸੀ ਕਿ ਕੋਈ ਸੋ ਨਾ ਪਾਏ ਤੇ ਕੋਈ ਵੀ ਰੂਲ ਬ੍ਰੇਕ ਨਾ ਕਰ ਪਾਏ। ਬਾਈ ਨਾਲ ਗੱਲ ਕਰ ਲੈਂਦੇ ਆ। ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਭੋਡੀਪੁਰਾ ਤੋਂ ਜੀ।
ਭੋਡੀਪੁਰਾ ਤੋਂ ਆਏ ਹੋ। ਅੱਛਾ, ਜ਼ਿਲ੍ਹਾ ਬਠਿੰਡੇ ਤੋਂ ਆਏ ਹੋ।
ਹਾਂਜੀ ਹਾਂਜੀ।
ਅੱਛਾ, ਚੌਵੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਕਿਵੇਂ ਰੰਗੀ ਰਾਤ, ਕਿਵੇਂ ਨਿਕਲੀ ਤੇ ਕੀ ਕੀਤਾ?
ਬਹੁਤ ਵਧੀਆ ਲੰਘੀ ਜੀ, ਬਸ ਸਿਮਰਨ ਕਰਦੇ ਰਹੇ, ਸਾਰਿਆਂ ਨੇ ਆਪਦਾ ਆਪਦਾ ਬੈਸਟ ਦਿੱਤਾ ਜੀ। ਸਾਰਿਆਂ ਨੇ ਬਹੁਤ ਵਧੀਆ ਕੀਤਾ, ਪ੍ਰਬੰਧ ਵੀ ਬਹੁਤ ਸੋਹਣਾ ਸੀਗਾ, ਸਭ ਬਹੁ ਸਭ ਕੁਛ ਬਹੁਤ ਸੋਹਣਾ ਸੀਗਾ ਜੀ। ਸਾਰਿਆਂ ਨੇ ਆਪਦਾ ਆਪਦਾ ਬੈਸਟ ਦੇ ਕੇ ਗਏ ਆ, ਬਾਕੀ ਦੇਖਦੇ ਹਾਂ ਅੱਗੇ ਪਰਮਾਤਮਾ।
ਅੱਛਾ, ਕੀ ਪਰੇਸ਼ਾਨੀਆਂ ਕੀ ਕੀ ਆਈਆਂ? ਸਾਰੀ ਰਾਤ ਨਿਕਲ ਗਈ, ਕੱਲ੍ਹ ਦੇ ਸਵੇਰ ਦੇ ਗਿਆਰਾਂ ਵਜੇ ਦਾ ਜਿਹੜਾ ਮੁਕਾਬਲਾ ਸ਼ੁਰੂ ਹੋਇਆ ਹੋਇਆ।
ਹਾਂਜੀ, ਪਰੇਸ਼ਾਨੀ ਤਾਂ ਸਿਰਫ ਬਾਥਰੂਮ ਦੀ ਹੋਈ ਹੈ ਜੀ।
ਅੱਛਾ, ਕੰਟਰੋਲ ਕੀਤਾ ਹੋਇਆ ਜੀ।
ਹਾਂਜੀ, ਕੰਟਰੋਲ ਕੀਤਾ ਹੋਇਆ ਜੀ, ਚੌਵੀ ਘੰਟੇ ਹੋ ਗਏ, ਉੱਤੇ ਹੋ ਗਏ ਸਮਾਂ।
ਅੱਛਾ, ਖਾਣ ਪੀਣ ਨੂੰ ਕੀ ਹੋਰ ਕੀ ਕੀਤਾ?
ਖਾਣ ਪੀਣ ਨੂੰ ਸੇਬ ਕੇਲੇ ਮਿਲ ਜਾਂਦੇ ਸੀ। ਹਾਂਜੀ ਹਾਂਜੀ ਹਾਂਜੀ, ਥੋੜ੍ਹੇ ਥੋੜ੍ਹੇ।
ਮਿਲ ਜਾਂਦਾ ਜੀ। ਅੱਛਾ, ਫੋਨ ਵੀ ਤੁਹਾਡੇ ਸਾਹਮਣੇ ਪਿਆ ਹੈ, ਲੇਕਿਨ ਫੋਨ ਨੂੰ ਤੁਸੀਂ ਹੱਥ ਨਹੀਂ ਲਾ ਸਕਦੇ। ਕਿੰਨਾ ਮਨ 'ਚ ਲੱਗਦਾ ਸੀਗਾ ਬਾਰ-ਬਾਰ ਫੋਨ ਚੱਕੀਏ?
ਹੁਣ ਤਾਂ ਜੀ ਅੱਜ ਭੁੱਲ ਹੀ ਗਏ ਆ, ਪਤਾ ਹੀ ਨਹੀਂ ਕਿੱਥੇ ਪਿਆ।
ਅੱਛਾ, ਬਾਈ ਦੀ ਅੱਖਾਂ ਜ਼ਰੂਰ ਲਾਲ ਹੋਈਆਂ ਪਈਆਂ, ਮੈਨੂੰ ਲੱਗਦਾ ਇਹਨਾਂ ਨੇ ਬਹੁਤ ਔਖੀ ਰਾਤ ਕੱਢੀ ਹੈ। ਬਾਈ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਨੱਥੋਕਿਆਂ ਤੋਂ ਆਏ ਆ ਜੀ, ਨਾਮ ਸਤਵੀਰ ਸਿੰਘ।
ਨੱਥੋਕੇ ਤੋਂ ਆਏ ਹੋ। ਅੱਛਾ, ਗਿਆਰਾਂ ਵੱਜ ਚੁੱਕੇ ਅਗਲੇ ਦਿਨ ਦੇ, ਚੌਵੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ, ਤੁਹਾਡੀਆਂ ਅੱਖਾਂ ਦੱਸ ਰਹੀਆਂ ਕਿ ਬਹੁਤ ਔਖੀ ਰਾਤ ਕੱਢੀ ਹੈ।
ਹਾਂਜੀ। ਨਹੀਂ ਨਹੀਂ, ਇਹਦਾ ਟਾਈਮ ਨਾਲ ਹੀ ਹੋ ਜਾਂਦੇ ਆ ਲਾਲ ਜੀ ਅੱਖਾਂ।
ਅੱਛਾ।
ਹਾਂਜੀ, ਵੈਸੇ ਨੀਂਦ ਵੀ ਨਹੀਂ ਹੋਈ ਨਾ ਜੀ ਪੂਰੀ, ਔਖੀ ਕੱਢੀ ਆ ਰਾਤ ਵੈਸੇ।
ਹੂੰ ਹੂੰ ਅੱਛਾ, ਸਾਰੀ ਰਾਤ ਜਾਗਣਾ ਬਹੁਤ ਔਖਾ ਹੁੰਦਾ, ਕਿਤੇ ਫੰਕਸ਼ਨ ਤੇ ਚਲੇ ਜਾਈਏ ਤੇ ਸਵੇਰ ਨੂੰ ਚੱਕਰ ਆਉਣ ਲੱਗ ਜਾਂਦੇ ਆ, ਹੈ ਇਸ ਤਰ੍ਹਾਂ ਦੀ ਗੱਲਬਾਤ?
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ। ਹਾਂਜੀ ਹਾਂਜੀ।
ਹੁਣ ਵੀ ਆਉਂਦੀ ਹੈ ਨੀਂਦ ਮਾੜੀ ਮੋਟੀ ਜੀ, ਪਰ ਬੈਠੇ ਹਾਂ ਫਿਰ ਵੀ ਅਜੇ।
ਅੱਛਾ, ਆਉਂਦੀ ਹੈ ਨੀਂਦ।
ਹਾਂਜੀ।
ਅੱਛਾ, ਕਈ ਕੁਝ ਕੰਟਰੋਲ ਕੀਤਾ ਹੋਣਾ, ਵਾਸ਼ਰੂਮ ਵੀ ਨਹੀਂ ਜਾਣਾ ਤੇ ਸਾਹਮਣੇ ਮੋਬਾਈਲ ਪਿਆ, ਮੋਬਾਈਲ ਵੀ ਨਹੀਂ ਦੇਖਣਾ, ਬਾਰ-ਬਾਰ ਜੀ ਕਰਦਾ ਹੋਣਾ ਯਾਰ ਚੱਕ ਲਈਏ, ਦੇਖੀਏ ਤਾਂ ਮੈਸੇਜ ਕਿਹਦਾ ਹੋਇਆ।
ਹਾਂ, ਬਹੁਤ ਜੀਅ ਕਰਦਾ, ਕਈ ਵਾਰ ਰਿੰਗ ਵੱਜਦੀ ਨਾ, ਉਦੋਂ ਖਿਆਲ ਜਿਹਾ ਆਉਂਦਾ ਫੋਨ ਦਾ। ਬਸ ਬੈਠੇ ਹਾਂ ਚੁੱਪ ਚਾਪ।
ਅੱਛਾ।
ਹਾਂਜੀ, ਇੱਕ ਬੋਲਣ ਨਹੀਂ ਨਾ ਦਿੰਦੇ।
ਹੂੰ।
ਹਾਂਜੀ।
ਅੱਛਾ, ਬੋਲਣਾ ਵੀ ਨਹੀਂ, ਆਂਢ ਗੁਆਂਢ ਨਾਲ ਗੱਲ ਕੀਤੀ ਕੋਈ?
ਨਹੀਂ, ਥੋੜ੍ਹੀ ਮੋਟੀ ਕੀਤੀ ਹੈ, ਪਰ ਬਾਹਲੀ ਨਹੀਂ ਕਰਾਉਂਦੇ ਗੱਲ।
ਅੱਛਾ।
ਫਿਰ ਟੋਕ ਦਿੰਦੇ ਆ।
ਢੁੱਡੀਕਿਆਂ ਤੋਂ।
ਟੁੱਡੀ ਗਿਆ ਤੂੰ।
ਹਾਂਜੀ।
ਅੱਛਾ, ਚੌਵੀ ਘੰਟੇ ਹੋ ਚੁੱਕੇ ਆ, ਕਿਤਾਬ ਤੁਹਾਡੇ ਕੋਲ ਪਈ ਹੈ ਗੁਰੂ ਜੋਤੀ, ਤੇ ਇਸੇ ਦਾ ਹੀ ਸਿਮਰਨ ਕਰਦੇ ਰਹੇ ਜਾਂ ਕੁਝ ਹੋਰ ਵੀ ਕੀਤਾ?
ਨਹੀਂ, ਦੋ ਤਿੰਨ ਕੁ ਨਾਵਲ ਹੋਰ ਪੜ੍ਹੇ ਸੀਗੇ ਜਸਵੰਤ ਕੰਵਲ ਦੇ।
ਹੂੰ।
ਹਾਂਜੀ, ਅਤੇ ਇਹ ਤਾਂ ਹੁਣ ਹੁਣ ਲਈ ਗੁਰੂ ਜੋਤੀ ਦਾ।
ਅੱਛਾ, ਵੈਸੇ ਪ੍ਰੋਫੈਸ਼ਨਲੀ ਕੀ ਕੰਮ ਕਰਦੇ ਹੋ ਤੁਸੀਂ?
ਪ੍ਰੋਫੈਸ਼ਨਲੀ ਮੈਂ ਆਪਣੇ ਸਰਕਾਰੀ ਹੋਸਪਿਟਲ 'ਚ ਮੋਗੇ 'ਚ ਕੰਮ ਕਰਦਾ।
ਅੱਛਾ, ਸਰਕਾਰੀ ਹਸਪੀਟਲ 'ਚ ਕੰਮ ਕਰਦੇ ਹੋ ਤੇ ਨੌਕਰੀ ਤੋਂ ਫਿਰ ਛੁੱਟੀ ਲੈ ਕੇ ਆਏ?
ਹਾਂਜੀ, ਅੱਜ ਛੁੱਟੀ ਲੈਣੀ ਪੈ ਗਈ ਜੀ, ਵੈਸੇ ਤਾਂ ਲੈਣੀ ਹਾਂਜੀ, ਫਿਰ ਫੋਨ ਹੀ ਕਰਤਾ ਸੀਗਾ ਕੰਮ 'ਤੇ ਤਾਂ ਜੀ।
ਅੱਛਾ, ਛੁੱਟੀ ਲੈਣੀ ਪੈਣੀ। ਅੱਛਾ, ਤੇ ਲੱਗ ਰਿਹਾ ਕਿ ਅੱਜ ਦਾ ਮੁਕਾਬਲਾ ਜਿੱਤ ਕੇ ਜਾਓਗੇ, ਕਿਉਂਕਿ ਤੁਹਾਡੀਆਂ ਅੱਖਾਂ ਤੋਂ ਵੀ ਮੈਨੂੰ ਲੱਗ ਰਿਹਾ ਕਿ ਨੀਂਦ।
ਹਾਂਜੀ। ਹਾਂਜੀ, ਕੋਸ਼ਿਸ਼ ਤਾਂ ਪੂਰੀ ਹੈ, ਬਾਕੀ ਮਹਾਰਾਜ ਦੀ ਕਿਰਪਾ ਜਿਵੇਂ ਹੁੰਦੀ ਹੈ ਜੀ, ਤੁਹਾਨੂੰ ਪਤਾ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਮੁਕਾਬਲੇ ਨੂੰ, ਕਿਉਂਕਿ ਬੜਾ ਵਧੀਆ ਉਪਰਾਲਾ ਕੀਤਾ ਕਿ ਲੋਕ ਮੋਬਾਈਲ ਤੋਂ ਦੂਰ ਰਹਿਣ, ਹੋਰ ਆਪਦੀ ਨਿੱਜੀ ਜ਼ਿੰਦਗੀ ਬਾਰੇ ਸੋਚ ਸਕਣ, ਆਪਦੇ ਰਿਸ਼ਤੇਦਾਰਾਂ ਪਿਆਰਾਂ ਬਾਰੇ ਸੋਚ ਸਕਣ?
ਹਾਂਜੀ, ਇਹ ਤਾਂ ਹੈ ਹੀ। ਮੋਬਾਇਲ 'ਤੇ ਅੱਜ ਕੱਲ੍ਹ ਜੀ ਤੁਹਾਨੂੰ ਪਤਾ ਹੀ ਹੈ ਜੀ, ਬੱਚੇ ਬੱਚੇ ਵੀ ਹੁਣ ਜਿਵੇਂ ਕਿ ਬਹੁਤ ਵੱਧ ਰਿਹਾ ਜੀ ਕਰੇਜ਼ ਮੋਬਾਇਲ ਦਾ। ਅੱਜ ਤੁਹਾਨੂੰ ਹੋ ਗਏ ਚੌਵੀ ਘੰਟੇ ਜੀ, ਵੈਸੇ ਸਾਨੂੰ ਫਰਕ ਪਿਆ ਜੀ ਆਪ ਹੀ ਕਿਤਾਬਾਂ ਕਤੂਬਾਂ ਨਾਲ ਲੈ ਜੋੜੀ ਮਾੜੀ ਮੋਟੀ, ਫੇਰ ਹੀ ਜੇ ਆਪਾਂ ਇਹਨਾਂ ਨਾਲ ਟੁੱਟਾਂਗੇ, ਫੇਰ ਹੀ ਕਿਤਾਬਾਂ ਵੱਲ ਹੀ ਆਇਆ ਜਾਊਗਾ।
ਤੇ ਉਧਰ ਪਵਿੱਤਰ ਸਦਨ ਦਾ ਅੱਜ ਇੱਕ ਚੱਕਰ ਪੂਰਾ ਹੋ ਗਿਆ ਹੈ ਤੇ ਇਸ ਦੌਰਾਨ ਆਪ ਸਾਂਸਦ ਰਾਘਵ ਚੱਢਾ ਨੇ ਰਾਜ ਸਭਾ ਦੇ ਵਿੱਚ ਨਵੇਂ ਚੇਅਰਮੈਨ ਸੀਪੀ ਰਾਧਾ ਕ੍ਰਿਸ਼ਨਨ ਦੀ ਤਾਰੀਫ ਕੀਤੀ ਹੈ, ਤਾਰੀਫਾਂ ਦੇ ਪੁੱਲ ਬੰਨੇ ਨੇ। ਸੋ ਦੱਸ ਦਈਏ ਕਿ ਸਦਨ ਦੇ ਵਿੱਚ ਆਪ ਸਾਂਸਦ ਰਾਘਵ ਚੱਢਾ ਦੇ ਵੱਲੋਂ ਨਵੇਂ ਜਿਹੜੇ ਚੇਅਰਮੈਨ ਨੇ ਸੀਪੀ ਰਾਧਾ ਕ੍ਰਿਸ਼ਨਨ ਦੀ ਤਾਰੀਫ ਕੀਤੀ ਹੈ।
आज चमकता हुआ सूरज निकला हो। ऐसा जिसने देखी हो डूबती हुई कश्ती, उसे उम्मीद होती है किनारों से, और जिसने देखा हो पतझड़, उसे उम्मीद होती है बहारों से। सर, आज आपका स्वागत करते, जिसने देखी हो डूबती हुई कश्ती, उसे उम्मीद होती है किनारों से, और जिसने देखा हो पतझड़, उसे उम्मीद होती है बहारों से। सर, आज आपका स्वागत करते हुए ऐसा महसूस हो रहा है कि एक लंबे अंधियारे के बाद आज चमकता हुआ सूरज निकला हो। ऐसा महसूस हो रहा है कि मझधार में फंसी किसी कश्ती को आज किनारा नजर आया हो और चिलचिलाती गर्मी के बाद आज जम के सावन बरसा हो। सर, ये सिर्फ संयोग है या ईश्वरीय इच्छा कि आज राज्यसभा की ऐतिहासिक दीवार पर दो नाम साथ साथ गढ़े जा चुके हैं। पहला नाम देश के पहले उपराष्ट्रपति और राज्यसभा के पहले सभापति डॉक्टर सर्वपल्ली राधाकृष्णन और दूसरा नाम आज इस पद पर विराजमान हुए माननीय सीपी राधाकृष्णन। सर, धन्य है वो माता पिता जिन्होंने आपके अंदर, आपके भीतर डॉक्टर सर्वपल्ली राधाकृष्णन का अक्स देखा और आपका नाम उनके नाम पर रख दिया, और धन्य है आप कि आपने अपने माता पिता का वो सपना साकार किया। इस पवित्र।